ਐਤਕੀ ਭਾਈ ਸਾਹਿਬ ਆਪਣਾ ਅਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ ਵਾ।
ਹੂੰ।
ਦੁਬਈ ਤੋਂ ਚੱਲ ਕੇ ਆਏ ਜੀ, ਦੇਖੋ।
ਤੁਸੀਂ ਸਪੈਸ਼ਲ?
ਨਹੀਂ ਨਹੀਂ, ਅਸੀਂ ਨਹੀਂ ਆਏ ਜੀ, ਅਮ੍ਰਿਤਪਾਲ ਸਿੰਘ ਜੀ ਆਏ ਆਪਣੇ ਲਈ।
ਹਾਂ, ਹਾਂਜੀ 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 ਬਿਲਕੁਲ।
ਤੇ ਉਹਨਾਂ ਬਹੁਤ ਚੰਗੀ ਮੁਹਿੰਮ ਚਲਾਈ ਸੀਗੀ ਅੰਮ੍ਰਿਤ ਸੰਚਾਰ ਕਰਾਉਣ ਦੀ।
ਹਾਂ, ਖਾਲਸਾ ਵਹੀਰ।
ਤੇ ਵੇਖੋ ਜੀ, ਸਰਕਾਰਾਂ ਨੂੰ ਰਾਸ ਨਹੀਂ ਆਈ ਉਹ।
ਹੂੰ।
ਉਹਨਾਂ ਨੂੰ ਲੱਗਾ ਵੀ ਸਾਨੂੰ ਖਤਰਾ ਇਹਨਾਂ ਚੀਜ਼ਾਂ ਤੋਂ, ਕਿਉਂਕਿ ਨਸ਼ੇ ਦਾ ਕੰਮ ਆ ਜੀ, ਸਹੀ ਅੱਜ ਕੱਲ ਆਪਾਂ ਸਾਰਿਆਂ ਨੂੰ ਪਤਾ, ਵੱਡੇ ਬੰਦਿਆਂ ਦਾ ਨਸ਼ੇ ਦਾ ਕੰਮ ਆ ਜੀ।
ਜੀ। ਹੂੰ। ਹੂੰ।
ਤੇ ਉਹਨਾਂ ਨੇ ਇਸ ਕਰਕੇ ਸੋਚਿਆ ਵੀ ਰਾਸ ਨਹੀਂ ਆਈ ਤੇ ਉਹਨਾਂ ਨੇ ਐਨਐਸਏ ਲਾਤੀ।
ਬਿਲ
ਐਨਐਸਏ ਲਾਉਣ ਵਾਲਾ ਕੋਈ ਇਹੋ ਜਿਹਾ ਕਾਰਨ ਤਾਂ ਹੈ ਨਹੀਂ ਸੀਗੀ, ਨਾ ਕੋਈ ਕਤਲ ਕੀਤਾ, ਨਾ ਲਾਠੀ ਚਾਰਜ ਕੀਤਾ, ਕੁਝ ਨਹੀਂ ਇਹੋ ਜਿਹਾ ਹੋਇਆ।
ਬਿਲਕੁਲ ਜੀ। ਹੂੰ।
ਚੁੱਕ ਕੇ ਡਿਬਰੂਗੜ੍ਹ ਸੁੱਟਤੇ ਤੇ ਪੰਜਾਬ ਦੀਆਂ ਜੇਲ੍ਹਾਂ ਥੋੜੀਆਂ ਸੀਗੀਆਂ।
ਹੂੰ।
ਤੇ ਹੁਣ ਅਮ੍ਰਿਤਪਾਲ ਭਾਈ ਸਾਹਿਬ ਖਲੋਤੇ ਨੇ ਤੇ ਅਸੀਂ ਗੱਜ ਵੱਜ ਕੇ ਉਹਨਾਂ ਦੇ ਨਾਲ ਆ ਜੀ, ਤੇ ਪੂਰੀ ਸਪੋਰਟ ਆ।
ਹੂੰ। ਸੋ ਵੇਖੋ, ਦਬਾਅ ਬੜਾ ਪੈਣਾ ਜੇ ਹੁਣ ਤੁਸੀਂ ਖੜ ਗਏ ਜੇ, ਬਿਆਨ ਤੁਹਾਡੇ ਹੋ ਗਏ ਨੇ, ਪਾਰਟੀਆਂ ਵੱਲੋਂ ਟੀਕੇ ਬੜੇ ਪ੍ਰਕਾਰ ਦੇ ਨੇ, ਸਰਪੰਚੀ ਦਾ ਟੀਕਾ ਲੱਗ ਗਿਆ, ਕਿਸੇ ਨੂੰ ਚੇਅਰਮੈਨੀ ਦਾ ਟੀਕਾ ਲੱਗ ਗਿਆ, ਵੇਖਿਆ ਜੇ ਫਿਰ ਕਿਤੇ ਉਹ ਬਿਆਨ ਨਾ ਬਦਲ ਜਾਣ।
ਨਹੀਂ ਭਾਈ ਸਾਹਿਬ ਜੀ, ਅਸੀਂ ਤਾਂ ਪਹਿਲਾਂ ਵੀ ਜ਼ੋਰ ਬਥੇਰਾ ਲਾਇਆ ਸੀ, ਜਦੋਂ ਉੱਥੇ ਆਪਣਾ ਭਾਈ ਸਾਹਿਬ ਜੀ ਨੂੰ ਫੜਿਆ ਸੀ, ਹਰੀਕੇ ਹੈਡ ਤੇ ਲਾਈ ਰੱਖਿਆ ਮੋਰਚਾ ਉੱਥੇ ਵੀ।
ਹੂੰ।
ਤੇ ਕੋਈ ਨਹੀਂ, ਫਿਰ ਵੇਖੀ ਜਾਏਗੀ।
ਜੀ ਹਾਂ, ਕੀ ਕਹਿਣਾ ਚਾਹੁੰਦੇ ਜੀ ਨੌਜਵਾਨੋ?
ਬਸ ਉਹਨਾਂ ਦੇ ਨਾਲ ਆ ਜੀ, ਜੋ ਉਹਨਾਂ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਸੀ ਉਦੋਂ, ਹੁਣ ਉਹਨਾਂ ਦੇ ਨਾਲ ਆ।
ਹੂੰ। ਹੂੰ।
ਉਹ ਖੜੇ ਨੇ ਖਡੂਰ ਸਾਹਿਬ ਤੋਂ, ਬਸ ਗੱਜ ਵੱਜ ਕੇ ਉਹਨਾਂ ਦੇ ਨਾਲ ਆ।
ਹੂੰ।
ਉਦੋਂ ਹਰੀਕੇ ਜਦੋਂ ਉਹਨਾਂ ਨੂੰ ਫੜਿਆ ਗਿਆ ਸੀਗਾ ਜੇਲ੍ਹ 'ਚ ਲੈ ਕੇ ਜਾਣ ਲਈ, ਉਦੋਂ ਫਿਰ ਅਸੀਂ ਹਰੀਕੇ ਵੀ ਉੱਥੇ ਖੜੇ ਸੀਗੇ, ਮੋਰਚਾ ਲਾਇਆ ਸੀਗਾ, ਤੇ ਹੁਣ ਉਹਨਾਂ ਦੇ ਨਾਲ ਆ ਗੱਜ ਵੱਜ ਕੇ।
ਹੂੰ। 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 ਵੇਖੋ, ਪੰਥਕ ਹਲਕਾ ਹੈ ਤੇ ਪਿਛਲੀ ਵਾਰ ਪੰਥਕ ਚਿਹਰਾ ਜਿਹੜਾ ਇੱਕ ਸ਼ਹੀਦ ਪਰਿਵਾਰ ਦਾ ਬੀਬੀ ਖਾਲੜਾ ਜੀ ਦਾ ਹੈ, ਤੁਹਾਨੂੰ ਲੱਗਦਾ ਵੀ ਇਸ ਵਾਰ ਤੁਸੀਂ ਉਹ ਕਲੰਕ ਧੋਵੋਗੇ? ਕਿਉਂਕਿ ਬੜੇ ਸੋਸ਼ਲ ਮੀਡੀਆ ਤੇ ਇਹ ਹਲਕੇ ਦੇ ਲੋਕਾਂ ਨੂੰ ਮਿਹਣੇ ਵੱਜੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਭਲਿਓ ਜਾਓ ਤੁਸੀਂ ਸ਼ਹੀਦ ਪਰਿਵਾਰ ਦੀ ਮਤਲਬ ਤੁਸੀਂ ਸਾਰ ਨਹੀਂ ਲਈ, ਤੁਸੀਂ ਉਹਨੂੰ ਜਿਤਾਇਆ ਨਹੀਂ, ਪਿਛਲੀ ਵਾਰ ਪੰਜ ਸਾਲ ਇਹ ਮਿਹਣੇ ਵੱਜਦੇ ਰਹੇ ਨੇ।
ਹਾਂਜੀ, ਉਹ ਆਪਣੇ ਹਲਕੇ ਦੇ ਖਡੂਰ ਸਾਹਿਬ ਤੇ ਬੜਾ ਵੱਡਾ ਕਲੰਕ ਪਹਿਲੇ ਲੱਗਾ ਹੋਇਆ ਵਾ ਤੇ ਹੁਣ ਆਪਣੇ ਇਲਾਕੇ ਨੂੰ ਇਹ ਮੌਕਾ ਮਿਲਿਆ ਵਾ ਵੀ ਇਹ ਕਲੰਕ ਆਪਾਂ ਧੋ ਸਕੀਏ।
ਹੂੰ। ਹੂੰ।
ਗਲਤੀਆਂ ਤਾਂ ਪਹਿਲਾਂ ਹੀ ਬੜੀਆਂ ਕੀਤੀਆਂ ਹੋਈਆਂ ਨੇ, ਇਹ ਹੁਣ ਅਖੀਰੀ ਮੌਕਾ ਮਿਲਿਆ, ਚਲੋ ਮਹਾਰਾਜ ਨੇ ਦਿੱਤਾ ਵਾ ਇਹ ਕਲੰਕ ਨੂੰ ਧੋਣ ਦਾ।
ਹੂੰ। ਹੂੰ। ਜੀ।
ਤੇ ਮਿਲ ਵੀ ਬਹੁਤ ਛੇਤੀ ਗਿਆ ਆ ਮੌਕਾ।
ਹਾਂ।
ਤੇ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨਾ ਭਾਈ ਸਾਹਿਬ ਉਹਨਾਂ ਨਾਲ ਧੱਕਾ ਹੋਇਆ ਵਾ।
ਜੀ ਜੀ ਜੀ।
ਇਹ ਕੋਈ ਬਣਦਾ ਤਾਂ ਨਹੀਂ ਸੀ ਜੋ ਇਹਨਾਂ ਨੇ ਕੀਤਾ ਸਰਕਾਰਾਂ ਨੇ। ਇੱਕ ਜਿਹੜਾ ਕੰਮ ਸਰਕਾਰਾਂ ਨੂੰ ਚਾਹੀਦਾ ਸੀ ਕਰਨਾ, ਉਹ ਇੱਕ ਆਮ ਪਬਲਿਕ ਚੋਂ ਬੰਦਾ ਉੱਠ ਕੇ ਉਹ ਕਰਦਾ ਪਿਆ ਵਾ ਸਾਰੇ ਕੰਮ।
ਬਿਲਕੁਲ ਬਿਲਕੁਲ ਜੀ। ਹਾਂ,
ਸਰਕਾਰਾਂ ਦੇ ਕੰਮ ਜਿਹੜੇ ਸੀ ਉਹ ਇੱਕ ਆਮ ਆਦਮੀ ਕਰਦਾ ਪਿਆ ਵਾ।
ਬਿਲਕੁਲ ਬਿਲਕੁਲ। ਪਰ ਇਹ ਆਮ ਆਦਮੀ ਦੀ ਸਰਕਾਰ ਆਈ ਸੀ, ਆਮ ਆਦਮੀ ਸਰਕਾਰ ਦੇ ਵਿੱਚ ਜਿਹੜਾ ਕਹਿੰਦੇ ਬਦਲਾਅ ਆਏਗਾ, ਬਦਲਾਅ ਤੁਹਾਨੂੰ ਦਿਖਿਆ ਨਹੀਂ?
ਨਹੀਂ ਨਹੀਂ ਭਾਈ ਸਾਹਿਬ, ਬਦਲਾਅ ਕੋਈ ਇਦਾਂ ਦੀ ਚੀਜ਼ ਦਾ ਨਹੀਂ ਆਇਆ। ਸਗੋਂ ਜਿਹੜਾ ਕੋਈ ਸਿੱਖ ਪੰਥ ਦੀ ਗੱਲ ਕਰਦਾ ਸੀ, ਉਸ ਇਨਸਾਨ ਨੂੰ ਵੀ ਇਹਨਾਂ ਨੇ ਚੁੱਕ ਕੇ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਆ।
ਹੂੰ।
ਸਿੱਖ ਪੰਥ ਦਾ ਕੋਈ ਆਗੂ ਅੱਗੇ ਲੱਗਾ ਵਾ, ਇਹਨਾਂ ਨੂੰ ਇਹ ਆ ਵੀ ਸਾਡੀ ਜਿਹੜੀ ਧੰਦੇ ਚੱਲਦੇ ਸਾਰੇ ਬੰਦ ਹੋ ਜਾਣੇ ਆ, ਠੀਕ ਹੈ, ਇਸ ਕਰਕੇ ਉਹ
ਹੂੰ। ਹੂੰ। ਨਸ਼ਾ ਵਧਿਆ ਘਟਿਆ ਤੁਹਾਡੇ ਪਿੰਡ 'ਚ?
ਨਸ਼ੇ ਭਾਈ ਸਾਹਿਬ ਸਾਰੀ ਥਾਂ ਤੇ ਵਧੀ ਚੱਲੀ ਜਾ ਰਹੇ, ਤੁਹਾਨੂੰ ਪਤਾ ਸਾਰਾ ਕੁਝ ਹੈ ਜੀ। ਪਰ ਇਦਾਂ ਦਾ ਕੋਈ ਬਦਲਾਅ ਇੱਕ ਚੀਜ਼ ਦਾ ਨਹੀਂ ਇਹਨਾਂ ਨੇ ਕੀਤਾ ਕਿ ਜਿਹੜਾ ਕਿ ਅਸੀਂ ਕਹਿ ਸਕੀਏ ਕਿ ਅਸੀਂ ਇਹਨਾਂ ਦੇ ਨਾਲ ਆ। ਜੇ ਅੱਗੇ ਅਸੀਂ ਨਵੀਂ ਸਰਕਾਰ ਨੂੰ ਮੌਕਾ ਦਿੱਤਾ, ਐਤਕੀ ਯਾਰ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਮੌਕਾ ਦੇਣਾ ਚਾਹੁੰਦੇ ਆ।
ਜੀ। ਹਾਂ। ਹਾਂ।
ਅਸੀਂ ਸਾਰੇ ਹਲਕਿਆਂ ਨੂੰ ਨੇੜੇ ਤੇੜੇ ਬੇਨਤੀ ਹੱਥ ਜੋੜ ਕੇ ਕਰਦੇ ਆ, ਉਹਦੀ ਸਪੋਰਟ ਕਰੋ, ਅਸੀਂ ਸਾਰਾ ਨਗਰ ਨਾਲ ਆ।
ਜੀ।